ਪੰਡਤ ਜੀ, ਹੱਥ ਵੇਖੋ ਮੇਰਾ, ਸਵਾਰ ਕੇ ਦੇਖੋ, ਸਵਾਰ ਕੇ। ਉਹ ਇੱਧਰਲੀ ਰੇਖਾ ਨਹੀਂ ਦੇਖਣੀ, ਇੱਧਰਲੀ ਦੇਖਣੀ ਆ। ਪੰਡਤ ਜੀ, ਹੱਥ ਵੇਖੋ ਮੇਰਾ, ਤਰਦਾ ਬਹਿੰਦਾ ਜਾਵੇ ਬੇੜਾ। ਪੰਡਤ ਜੀ, ਹੱਥ ਵੇਖੋ ਮੇਰਾ, ਤਰਦਾ ਬਹਿੰਦਾ ਜਾਵੇ ਬੇੜਾ। ਪੈਸਾ ਧੇਲਾ ਟਿਕਦਾ ਨਾ, ਪੈਸਾ ਧੇਲਾ ਟਿਕਦਾ ਨਾ, ਕੰਮ ਵਾਂਗ ਘੁਣੇ ਦੇ ਖਾਵੇ। ਕਿਸੇ ਤੱਤੀ ਨੇ ਕੀਤਾ
ਮਾੜੀ ਗੱਲ ਆ, ਉਹ ਬੜਾ ਮਾੜਾ ਹੋਇਆ।
ਕਾਰਾ ਮੇਰੇ ਤੇ ਭੋਰਾ ਸਮਝ ਨਾ ਆਵੇ। ਤੱਤੀ ਨੇ ਕੀਤਾ ਕਾਰਾ ਮੇਰੇ ਤੇ ਭੋਰਾ ਸਮਝ ਨਾ ਆਵੇ। ਤੱਤੀ ਨੇ ਕੀਤਾ ਕਾਰਾ ਮੇਰੇ ਤੇ ਭੋਰਾ ਸਮਝ ਨਾ ਆਵੇ।
ਕਹਿੰਦੀ ਪੰਡਤ ਜੀ, ਹੱਥ ਦੇਖੋ ਮੇਰਾ, ਘਰ ਦਾ ਵਹਿੰਦਾ ਜਾਵੇ ਬੇੜਾ, ਪੈਸਾ ਧੇਲਾ ਟਿਕਦਾ ਨਾ, ਕੰਮ ਵਾਂਗ ਘੁਣੇ ਦੇ ਖਾਵੇ। ਕਿਸੇ ਤੱਤੀ ਨੇ ਕੀਤਾ ਕਾਰਾ ਮੇਰੇ ਤੇ ਭੋਰਾ ਸਮਝ ਨਾ ਆਵੇ। ਤੇ ਪੰਡਤ ਜੀ ਗੱਲ ਦਾ ਜਵਾਬ ਦਿੰਦੇ ਆ।
ਪਤਾ ਨਹੀਂ ਕਿੱਥੋਂ ਆ ਗਈ ਉਹ।
ਗਾਂਹ ਕੀ ਕਹਿੰਦੇ ਪੰਡਤ ਜੀ? ਨੀ ਤਲੀ ਤੇ ਰੱਖ 151, ਆ ਭੂਤ ਕਰੂੰਗਾ ਸਿਰ ਤੋਂ ਗੰਜਾ। ਉਹ ਤਲੀ ਤੇ ਰੱਖ 151, ਭੂਤ ਕਰੂੰਗਾ ਸਿਰ ਤੋਂ ਗੰਜਾ। ਹੋਰਾਂ ਪੰਡਤਾਂ ਨਾਲੋਂ ਮੇਰੀ, ਹੋਰਾਂ ਪੰਡਤਾਂ ਨਾਲੋਂ ਮੇਰੀ ਘੱਟ ਗੱਭਰੀ ਬਜ਼ਾਰੀ। ਓ ਹੋਰਾਂ ਪੰਡਤਾਂ ਨਾਲੋਂ ਮੇਰੀ ਘੱਟ ਗੱਭਰੀ ਬਜ਼ਾਰੀ। ਇਹਦਾ ਹੀਲਾ ਜਲਦੀ, ਇਹਦਾ ਹੀਲਾ ਜਲਦੀ, ਇਹਦਾ ਹੀਲਾ ਜਲਦੀ ਕਰ ਬੀਬੀ, ਇਹ ਕਸ਼ਟ ਬੜਾ ਹੈ ਭਾਰੀ। ਹੀਲਾ ਜਲਦੀ ਕਰ ਬੀਬੀ, ਇਹ ਕਸ਼ਟ ਬੜਾ ਹੈ ਭਾਰੀ। ਇਹਦਾ ਹੀਲਾ ਜਲਦੀ ਕਰ ਬੀਬੀ, ਇਹ ਕਸ਼ਟ ਬੜਾ ਹੈ ਭਾਰੀ ਬੀਬੀ ਜੀ।
ਪੰਡਤ ਜੀ, ਹੱਥ ਵੇਖੋ ਮੇਰਾ, ਤਰਦਾ ਬਹਿੰਦਾ ਜਾਵੇ ਬੇੜਾ।
ਪੜ੍ਹਦਾ ਹੈ, ਤੁਹਾਨੂੰ ਪਤਾ ਪਹਿਲਾਂ ਤਾਂ ਉਹਨਾਂ ਨੇ ਧਿਆਨ ਹੀ ਨਹੀਂ ਦਿੱਤਾ ਐਗਜ਼ਾਮ ਵੀ ਕਦੋਂ ਹੋਣਾ। ਜਦੋਂ ਰਿਜ਼ਲਟ ਆਇਆ, ਦੋਵੇਂ ਜਾਣੇ ਗੇਟ ਦੇ ਮੂਹਰੇ ਖੜ੍ਹੇ ਨੇ, ਇੱਕ ਦੂਜੇ ਵੱਲ ਝਾਕਦੇ ਨੇ, ਕਹਿੰਦੇ ਕੀ ਆ, ਬਾਕੀ ਗੱਲ ਤੁਸੀਂ ਗੀਤ ਰਾਹੀਂ ਸੁਣਨੀ ਹੈ। ਸੁਣੋ ਬੜੇ ਪਿਆਰ ਦੇ ਨਾਲ। ਰਿਸਪੈਕਟਡ ਸਰਦਾਰ ਹਰਜਿੰਦਰ ਸਿੰਘ ਜੀ ਗੜ੍ਹੇ ਤੋਂ, ਬਹੁਤ ਹੀ ਸਤਿਕਾਰਯੋਗ ਵੱਡੇ ਭਾਜੀ, ਉਹਨਾਂ ਵੱਲੋਂ ਬਹੁਤ ਸਤਿਕਾਰ ਹੈ, ਸਾਰਿਆਂ ਵੱਲੋਂ ਬਹੁਤ ਮਾਣ ਹੈ ਜੀ। Thank you, ਮਿਹਰਬਾਨੀ। ਸੁਣੋ, ਸੁਣੋ।
ਬੇਬੇ ਫਿਰਦੀ ਐ ਕਾਲਜੋਂ ਹਟਾਉਣ ਨੂੰ।
ਪੱਕੀ ਗੱਲ ਹੈ? ਨਹੀਂ ਫਿਰ ਹਟ ਜਾ।
ਆ ਮੇਰੇ ਵੀਰੇ ਮੈਨੂੰ ਕਹਿੰਦੇ ਨੇ ਪੜ੍ਹਾਉਣ ਨੂੰ।
ਆ ਛੋਟੇ ਵੱਡੇ ਜਿਹੜੇ ਦੋਨੇ ਹੀ, ਇਹ ਸਲਾਹ ਦਿੰਦੇ ਆ। ਨਹੀਂ ਫਿਰ ਪੜ੍ਹ ਲੈ।
ਐ ਨਾ ਸੋਚ ਤੈਨੂੰ ਸੁੱਕਾ ਜਾਣ ਦੇਣਗੇ ਫੇਰ ਭਰਾ ਮੇਰੇ, ਭਾਵੇਂ ਪਤਲਾ ਹੀ ਆ, ਐਵੇਂ ਨਾ ਜਾਣੀਂ।
ਮੇਰੇ ਕੋਲ ਨਹੀਂ ਭੱਜਿਆ।
ਬੇਬੇ ਫਿਰਦੀ ਐ ਕਾਲਜੋਂ ਹਟਾਉਣ ਨੂੰ, ਆ ਮੇਰੇ ਵੀਰੇ ਮੈਨੂੰ ਕਹਿੰਦੇ ਨੇ ਪੜ੍ਹਾਉਣ ਨੂੰ, ਆ ਮੇਰੇ ਵੀਰੇ ਮੈਨੂੰ ਕਹਿੰਦੇ ਨੇ ਪੜ੍ਹਾਉਣ ਨੂੰ। ਭਾਬੀ ਸੁਣ ਕੇ ਨਤੀਜਾ ਮੇਰਾ ਲੜ ਪਈ, ਸੁਣ ਕੇ ਨਤੀਜਾ ਮੇਰਾ ਨਣਦ ਤੇ ਬਾਪੂ ਵੀ ਨਿਰਾਸ਼ ਹੋ ਗਿਆ। ਹੋ ਗਈ ਫੇਲ ਮੈਂ ਪਲੱਸ 2 ਚੋਂ ਚੰਨਾ।
ਚੰਨਾ ਕਿਹੜਾ ਪਾਸ ਹੋ ਗਿਆ।
ਹੋ ਗਈ ਫੇਲ ਮੈਂ ਪਲੱਸ 2 ਚੋਂ ਚੰਨਾ।
ਚੰਨਾ ਕਿਹੜਾ ਪਾਸ ਹੋ ਗਿਆ।
ਹੋ ਗਈ ਫੇਲ ਮੈਂ ਪਲੱਸ 2 ਚੋਂ ਚੰਨਾ।
ਓ ਚੰਨੇ ਨੇ ਕਿਹੜਾ ਫੱਟੇ ਚੱਕ ਤੇ।
ਖੁੰਡਾ ਸੀ ਵੇ ਭੈਣ ਤੇਰੀ, ਹੱਥ ਸੋਟਾ ਮੈਂ ਮਾਰ ਦੇਣੀ ਸੀ। ਮੈਂ ਮਾਰ ਦੇਣੀ ਸੀ।
ਕਿੱਧਰ ਨੂੰ ਚੱਲੇ, ਕਿੱਧਰ ਨੂੰ ਚੱਲੇ? ਆ ਕੀ ਕੀਤਾ ਹੈ? ਨੀ ਬੇਬੇ ਤਾਂ ਮੰਜੇ ਤੇ ਪਾਤੀ, ਉਹ ਬੇਬੇ ਤਾਂ ਮੰਜੇ ਤੇ ਪਾਤੀ, ਬੇਬੇ ਤਾਂ ਮੰਜੇ ਤੇ ਪਾਤੀ, ਭੰਤੇ ਨਣਦ ਦੇ ਪਾਸੇ ਤੈਨੂੰ ਕੌਣ ਸਿਖਾਉਂਦਾ? ਭਾਈਆਂ ਦੇ ਝੁੱਡੋਂ ਕਲਾ ਕੇ ਤੈਨੂੰ ਕੌਣ ਸਿਖਾਉਂਦਾ? ਭਾਈਆਂ ਦੇ ਝੁੱਡੋਂ ਕਲਾ ਕੇ ਤੈਨੂੰ ਕੌਣ ਸਿਖਾਉਂਦਾ?
ਮਾਂ ਤੇਰੀ ਕੋਲ ਖੁੰਡਾ ਸੀ ਵੇ, ਮਾਂ ਤੇਰੀ ਕੋਲ ਖੁੰਡਾ ਸੀ ਵੇ, ਭੈਣ ਤੇਰੀ ਹੱਥ ਸੋਟਾ ਮੈਂ ਮਾਰ ਦੇਣੀ ਸੀ।
ਬੇਬੇ ਤਾਂ ਮੰਜੇ ਤੇ ਪਾਤੀ, ਬੇਬੇ ਤਾਂ ਮੰਜੇ ਤੇ ਪਾਤੀ, ਬੇਬੇ ਤਾਂ ਮੰਜੇ ਤੇ ਪਾਤੀ, ਭੰਤੇ ਨਣਦ ਦੇ ਪਾਸੇ ਤੈਨੂੰ ਕੌਣ ਸਿਖਾਉਂਦਾ? ਭਾਈਆਂ ਦੇ ਝੁੱਡੋਂ।
ਰੋਟੀ ਲਈ ਮਜਬੂਰੀ ਵਸ ਹੋ ਜਾਣਾ ਪੈਂਦਾ ਏ। ਕੋਈ ਚੰਡੀਗੜ੍ਹ, ਕੋਈ ਦਿੱਲੀ ਜਾਂ ਪਰਦੇਸੀ ਰਹਿੰਦਾ। ਹੋ ਬਈ ਰੋਟੀ ਲਈ ਮਜਬੂਰੀ ਵਸ ਹੋ ਜਾਣਾ ਪੈਂਦਾ ਏ। ਕੋਈ ਚੰਡੀਗੜ੍ਹ, ਕੋਈ ਦਿੱਲੀ। ਗੱਲ ਇੱਕ ਇੱਕ ਸੁਣਨ ਵਾਲੀ ਆ ਬਾਈ। ਬੜਾ ਡੂੰਘਾ ਗੀਤ ਲਿਖਿਆ ਗੁਰਮੀਤ ਢੰਡਾਰੀ ਨੇ, ਆਪਣੇ ਗੁਆਂਢ 'ਚ ਹੀ ਰਹਿੰਦਾ, ਭੱਠੇ ਤੋਂ ਇਹ ਅੱਜ ਕੱਲ੍ਹ। ਆਰਟਿਸਟ ਬਹੁਤ ਤਕੜਾ, ਸੋਭਾ ਸਿੰਘ ਦਾ ਅਵਾਰਡ ਹੋਇਆ ਕੈਨੇਡਾ, ਅਮਰੀਕਾ 'ਚ, ਬੜੇ ਤਕੜੇ ਤਕੜੇ ਇਨਾਮ ਮਿਲੇ ਉਹਨੂੰ। ਮੈਂ